ਤੁਸੀਂ ਸਾਰੇ ਜਾਣਦੇ ਹੋ ਕਿ ਕਸਬਾ ਔੜ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਦੁਸਹਿਰਾ ਹੈ ਮਨਾਇਆ ਜਾ ਰਿਹਾ ਹੈ ਔਰ Nawanshahr Doaba YouTube ਚੈਨਲ ਵੱਲੋਂ ਜਿਹੜੀ ਹੈਗੀ ਆ ਹਮੇਸ਼ਾ ਹੀ ਕਵਰੇਜ ਕੀਤੀ ਜਾਂਦੀ ਹੈ ਔਰ ਦੁਸਹਿਰੇ ਵਾਲੇ ਦਿਨ ਵੀ ਪੂਰੀ ਕਵਰੇਜ ਜਿਹੜੀ ਆ ਉਹ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਉੱਪਰ ਦਿਖਾਉਂਦੇ ਆ ਔਰ ਪੂਰੀ ਗੱਲਬਾਤ ਵੀ ਅਸੀਂ ਕਰਾਂਗੇ, ਜਾਣਾਂਗੇ ਕਿ ਕਿੰਨਵਾਂ ਇਹ ਦੁਸਹਿਰਾ ਹੈ। ਔਰ ਇਸ ਵਕਤ ਜਿਹੜਾ ਹੈਗਾ ਤੁਸੀਂ ਦੇਖ ਪਾ ਰਹੇ ਹੋ ਤਿਆਰੀ ਚੱਲ ਰਹੀ ਹੈ ਔਰ ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਵੋਗੇ ਇੱਕ ਸਦੀ ਕਿੰਨੀ ਹੁੰਦੀ ਆ। ਇੱਕ ਸਦੀ ਤੋਂ ਵੀ ਜ਼ਿਆਦਾ ਸਮਾਂ ਹੋ ਚੱਲਾ, ਇੱਕ ਸਦੀ ਤਾਂ ਬੀਤ ਚੁੱਕੀ ਆ, ਦੂਜੀ ਸਦੀ ਵਿੱਚ ਇਹ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਪ੍ਰਵੇਸ਼ ਕਰ ਰਿਹਾ। ਇੱਕ ਸੌ ਬਾਨਵੇਵਾਂ ਦੁਸਹਿਰਾ ਜਿਹੜਾ ਆ ਇਹ ਜਿਹੜਾ ਆ ਮਨਾਇਆ ਜਾ ਰਿਹਾ ਹੈ। ਔਰ ਅੱਜ ਜਿਹੜਾ ਆ ਅੱਜ ਜੋ ਹੈ ਸੀਤਾ ਸੀਤਾ ਸਵੰਬਰ ਜਿਹੜਾ ਹੈ ਉਹਦੀ ਵੀ ਅਸੀਂ ਰਿਪੋਰਟ ਜਿਹੜੀ ਆ ਅਸੀਂ ਦਿਖਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਔਰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਕੋਲ ਦੁਸਹਿਰੇ ਦੀ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਪਹੁੰਚ ਸਕੇ। Nawanshahr Doaba YouTube ਚੈਨਲ ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸੀਤਾ ਸਵੰਬਰ ਜੋ ਅੱਜ ਹੈ ਉਸ ਦੀ ਜਿਹੜੀ ਤਿਆਰੀ ਹੈਗੀ ਆ ਇੱਧਰ ਚੱਲ ਰਹੀ ਹੈਗੀ ਆ ਔਰ ਅਸੀਂ ਤੁਹਾਨੂੰ ਜਿਹੜੀ ਆ ਤਿਆਰੀ ਦਿਖਾ ਰਹੇ ਹਾਂ।
ਹਾਂਜੀ ਕੈਂਸ ਸਾਹਿਬ,
ਭਨੋਟ ਸਾਹਿਬ ਜੀ ਆ ਗਏ। ਹੋਰ ਜੀ ਭਨੋਟ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਂ ਬਸ ਠੀਕ ਹੈ ਜੀ ਮਹਾਰਾਜ।
ਅੱਜ ਕੀ ਪ੍ਰੋਗਰਾਮ ਹੈ ਜੀ?
ਪਹਿਲਾਂ ਤਾਂ
ਜੀ ਜੀ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਸਭ ਤੋਂ ਹਾਂਜੀ, ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ, ਇੱਕ ਸੌ ਬਾਨਵੇਂ ਵਿਸ਼ਾਲ ਵਿਸ਼ਾਲ ਦੁਸਹਿਰਾ ਅੱਜ ਪਿੰਡ ਔੜ ਦੀ ਧਰਤੀ ਤੇ ਮਨਾਇਆ ਜਾ ਰਿਹਾ।
ਬਿਲਕੁਲ ਦੂਸਰੀ ਸਦੀ ਵਿੱਚ ਜਾ ਰਿਹਾ, ਇੱਕ ਸਦੀ ਤੋਂ ਬਾਅਦ।
ਹਾਂਜੀ, ਸਭ ਤੋਂ ਪਹਿਲਾਂ ਕੈਂਸ ਸਾਹਿਬ, ਅਸੀਂ ਤੁਹਾਡਾ Nawanshahr Doaba YouTube ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਬਹੁਤ ਬਿਜ਼ੀ ਸ਼ਡਿਊਲ ਦੇ ਵਿੱਚੋਂ ਤਕਰੀਬਨ ਹਰ ਸਾਲ ਸਾਡੇ ਨਾਲ ਅੱਠ ਦਸ ਸਾਲ ਤੋਂ ਜੁੜੇ ਹੋ, ਲਗਾਤਾਰ ਕਵਰੇਜ ਕਰਦੇ ਹੋ।
ਠੀਕ ਹੈ ਜੀ ਜੀ ਜੀ।
ਸ਼੍ਰੀ ਰਾਮ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਰਹੇ।
ਜੀ।
ਜੋ ਅੱਜ ਦਾ ਹੈ ਕੈਂਸ ਸਾਹਿਬ, ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਤਕਰੀਬਨ ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਸਾਡੀ ਪੂਰੀ ਤਿਆਰੀ ਹੋ ਚੁੱਕੀ ਆ।
ਹਾਂ ਹਾਂ
ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਇੱਥੋਂ ਪ੍ਰਭੂ ਰਾਮ ਜੀ ਦੀ ਬਰਾਤ
ਬਰਾਤ ਜਾਏਗੀ,
ਅੱਜ ਬਰਾਤ ਜਾਏਗੀ, ਜਿਸ ਨੂੰ ਦੇਖਣ ਲਈ ਦੇਵੀ ਦੇਵਤੇ ਵੀ ਆਕਾਸ਼ ਦੇ ਵਿੱਚ ਤਰਸਦੇ ਆ।
ਬਿਲਕੁਲ ਜੀ।
ਅੱਜ ਦਾ ਸਾਡੀ ਔੜ ਦੁਸਹਿਰੇ ਦਾ ਅਹਿਮ ਸੀਨ ਬਾਬਾ ਧਰਮਗਰ ਭਜਨ ਮੰਡਲੀ ਦੇ ਪੂਰੇ ਸਹਿਯੋਗ ਦੇ ਨਾਲ ਅਸੀਂ ਮਨਾ ਰਹੇ ਹਾਂ।
ਜੀ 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 ਜੀ
ਸਾਡੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਐਨ ਆਰ ਆਈ ਵੀਰ ਤੇ ਸਮੂਹ ਨਗਰ ਨਿਵਾਸੀ ਗ੍ਰਾਮ ਪੰਚਾਇਤ ਔੜ ਤੇ ਸਾਡੇ ਕਮਲਜੀਤ ਸਰਪੰਚ ਸਾਹਿਬ ਤੇ ਉਹਨਾਂ ਦਾ ਬਹੁਤ ਸਹਿਯੋਗ ਆ, ਤੇ ਸਾਡੇ ਪ੍ਰਧਾਨ ਸ਼੍ਰੀ ਕਮਲਜੀਤ ਜੀ ਰਾਣਾ ਜਿਹੜੇ ਕਿ ਲਗਾਤਾਰ ਕਈ ਸਾਲਾਂ ਤੋਂ ਸੇਵਾ ਕਰ ਰਹੇ ਨੇ, ਚੇਅਰਮੈਨ ਸ਼੍ਰੀ ਜੀਵਨ ਕੁਮਾਰ ਜੀ ਬਿੱਟੂ, ਸ਼੍ਰੀ ਅਮਰ ਦੁੱਗਲ ਜੀ, ਦਵਿੰਦਰ ਕੁਮਾਰ ਬਿੰਦਾ ਜੀ ਪ੍ਰਧਾਨ ਮਾਤਾ ਚਿੰਤਪੁਰਨੀ ਸੇਵਾ ਸੁਸਾਇਟੀ, ਵਿਪਨ ਭਨੋਟ ਸਾਡਾ ਦਾਸ ਸੈਕਟਰੀ ਦੁਸਹਿਰਾ।
ਹੂੰ ਹੂੰ ਜੀ, ਜੀ ਜੀ ਤੁਸੀਂ ਖੁਦ मतलब जो इस वक्त बहनों और भाइयों जो आपको ये जानकारी दे रहे हैं, ये विपिन भनोट है, इनके द्वारा आपको जानकारी दी जा रही है।
ਉਸ ਤੋਂ ਬਾਅਦ ਸਾਡੀ ਪੂਰੀ ਜਿਹੜੀ ਮੈਨੇਜਮੈਂਟ ਕਮੇਟੀ, ਅਸੀਂ ਪੂਰੀ ਤਿਆਰੀ ਬਾਈ ਤਰੀਕ ਤੋਂ ਲੈ ਕੇ ਲਗਾਤਾਰ ਇਹ ਜੋ ਤੁਸੀਂ ਸੁੰਦਰ ਸੁੰਦਰ ਝਾਕੀਆਂ ਦੇਖਦੇ ਆ, ਬਾਬਾ ਧਰਮਗਰ ਭਜਨ ਮੰਡਲੀ ਦੇ ਸਹਿਯੋਗ ਨਾਲ ਅਸੀਂ ਦਿਖਾਉਂਦੇ ਆ।
ਜੀ। ਹੂੰ ਹੂੰ ਬਿਲਕੁਲ
ਤੇ ਅਸੀਂ ਇੱਥੇ ਤੁਹਾਡਾ ਆਇਆਂ ਦਾ ਕੈਂਸਾ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਲਗਾਤਾਰ ਇਹ ਜਿਹੜਾ ਪ੍ਰੋਗਰਾਮ ਆ, ਪਰਿਕਰਮਾ ਹੋਏਗੀ ਪਿੰਡ ਦੀ।
ਜੀ ਜੀ
ਪੂਰੀ ਬਰਾਤ ਇੱਥੋਂ ਬਾਬਾ ਧਰਮਗਰ ਤੋਂ ਸ਼ੁਰੂ ਹੋ ਕੇ ਪੂਰੀ ਪਿੰਡ ਦੀ ਪਰਿਕਰਮਾ ਕਰਦੀ ਹੋਈ ਰਸਤੇ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਵੱਲੋਂ ਇਹ ਭੰਡਾਰੇ ਲਗਾਏ ਜਾਣਗੇ, ਜੋ ਵੀ ਆਪਣਾ ਹੈਗਾ ਪਕੌੜੇ ਵਗੈਰਾ ਰਸਤੇ ਦੇ ਵਿੱਚ ਲੰਗਰ ਲਗਾਏ ਜਾਣ।
ਜੀ।
ਉਸ ਤੋਂ ਬਾਅਦ ਉਸ ਤੋਂ ਪਰਿਕਰਮਾ ਕਰਦੇ ਹੋਏ ਲਾਸਟ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਸੀਤਾ ਸਵੰਬਰ ਦਾ ਸੀਨ ਦਿਖਾਇਆ ਜਾਵੇਗਾ।
ਜੀ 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 ਜੀ।
ਬਹੁਤ ਹੀ ਅਦਭੁਤ ਨਜ਼ਾਰਾ, ਰਾਜਾ ਬਾਨਾਸੁਰ ਤੇ ਰਾਵਣ ਦੀ ਟੱਕਰ।
ਅੱਜ ਟੱਕਰ ਦਿਖਾਈ ਜਾਏਗੀ ਫਿਰ।
ਅੱਜ ਦਾ ਅਹਿਮ ਸੀਨ ਰਾਜਾ ਰਾਵਣ ਦਾ ਆਣਾ ਤੇ ਉਸ ਤੋਂ ਬਾਅਦ ਬਾਨਾਸੁਰ ਦਾ ਉੱਥੇ ਆਉਣ ਦਾ ਇਹ ਅਹਿਮ ਸੀਨ ਦਿਖਾਇਆ ਜਾਵੇਗਾ।
ਜੀ
ਉਸ ਤੋਂ ਬਾਅਦ ਜੇ ਸਾਡੇ ਦੁਸਹਿਰੇ ਦਾ ਅਹਿਮ ਸੀਨ ਪਰਸ਼ੂਰਾਮ ਪਰਸ਼ੂਰਾਮ ਤੇ ਲਕਸ਼ਮਣ ਦਾ ਸੰਵਾਦ, ਅਹਿਮ ਸੀਨ ਅੱਜ ਦਾ ਅਸੀਂ ਤੁਹਾਡੇ ਸਾਰਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ ਬਿਲਕੁਲ ਜੀ।
ਸਾਰੇ ਪਿੰਡ ਦਾ ਸਹਿਯੋਗ ਆ, ਐਨ ਆਰ ਆਈ ਵੀਰਾਂ ਦਾ ਸਹਿਯੋਗ ਆ, ਪੂਰੇ ਸਮੂਹ ਨਗਰ ਨਿਵਾਸੀਆਂ ਦਾ ਸਹਿਯੋਗ ਆ।
ਸੰਯੋਗ ਦੇ ਨਾਲ ਇਹ ਸਾਰਾ ਕੰਮ ਚੱਲਦਾ ਹੈ।
ਇਹ ਅਸੀਂ ਕਹਿ ਸਾਹਿਬ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ, ਇਹ ਪ੍ਰਭੂ ਰਾਮ ਜੀ ਦੀ ਕਿਰਪਾ ਆ ਜਿਹੜਾ ਸਾਨੂੰ ਪਿੰਡ ਬਹੁਤ ਸਹਿਯੋਗ ਦਿੰਦਾ ਆ।
ਬਿਲਕੁਲ ਜੀ। ਜੀ ਜੀ।
ਅਸੀਂ ਤੁਹਾਡੇ ਚੈਨਲ ਰਾਹੀਂ ਇਹ ਸਾਰਿਆਂ ਨੂੰ ਧੰਨਵਾਦ ਕਰਦੇ ਆ। ਅਸੀਂ ਤੁਹਾਡੇ ਥਰੂ ਵੀ ਚੈਨਲ ਕਰਦੇ, ਬਾਕੀ ਤੁਸੀਂ ਹਰ ਸਾਲ ਕਵਰੇਜ ਕਰਦੇ ਆ। ਅਸੀਂ ਤੁਹਾਡਾ ਇੱਥੇ ਆਇਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਆਪਣੇ ਜਿਹੜਾ ਹੈਗਾ ਕੈਮਰੇ ਦੇ ਉੱਪਰ ਦੇਖ ਪਾ ਰਹੇ ਹੋ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ
ਔਰ ਤੁਸੀਂ ਇਸ ਵਕਤ ਜਿਹੜੀ ਆ ਰਾਮ ਦੇ ਰੋਲ ਦੇ ਵਿੱਚੋਂ ਇਹ ਪਹਿਲੀ ਵਾਰ ਕਰ ਰਹੇ ਹੋ ਜੀ?
ਜੀ ਹਾਂਜੀ, ਮੇਰਾ ਇਹ ਪਹਿਲੀ ਵਾਰ ਹੈ।
ਕੀ ਮਹਿਸੂਸ ਹੋ ਰਿਹਾ ਆ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਇਹ ਜੋ ਰੋਲ ਕਰਨ ਲੱਗਾ ਹਾਂ, ਮੈਨੂੰ ਮੌਕਾ ਮਿਲਿਆ ਹੈ। ਸੋ
ਔਰ ਮਰਿਆਦਾ ਵੀ ਰੱਖਣੀ ਪੈਂਦੀ ਆ ਨਾ ਮੇਰੀ ਗੱਲ, ਮਰਿਆਦਾ ਅਨੁਸਾਰ ਜਿਹੜਾ ਹੈ ਇਹ ਚੱਲਣਾ ਪੈਂਦਾ।
ਮਰਿਆਦਾ ਜੀ ਪੂਰੀ।
ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਤੁਹਾਡਾ ਕੀ ਨਾਮ ਹੈ ਵੈਸੇ?
ਸਾਹਿਲ ਦੁੱਗਲ।
ਹਾਂਜੀ, ਤੁਸੀਂ ਜਿਹੜਾ ਕਿ ਰੋਲ ਕਾਹਦਾ ਕਰ ਰਹੇ ਹੋ
ਮੈਂ ਸ਼੍ਰੀ ਲਕਸ਼ਮਣ ਜੀ ਦਾ।
ਔਰ ਇਹ ਰੋਲ ਕਰਨ ਦੇ ਵਿੱਚ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ?
ਮੈਨੂੰ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਕਿ ਮੈਨੂੰ ਰੋਲ ਕਰਨ ਨੂੰ ਮਿਲ ਰਿਹਾ ਹੈ।
ਠੀਕ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਵੈਸੇ ਤੁਹਾਡਾ ਨਾਮ ਕੀ ਆ?
ਮੇਰਾ ਨਾਮ ਜੀ ਹੈਵਿਸ਼ ਹੈ ਜੀ।
ਠੀਕ ਹੈ ਜੀ, ਤੁਸੀਂ ਰੋਲ ਕਾਹਦਾ ਕਰ ਰਹੇ ਹੋ?
ਮੈਂ ਜੀ ਭਰਤ ਦਾ ਰੋਲ ਕਰ ਰਿਹਾ ਜੀ।
ਔਰ ਤੁਹਾਨੂੰ ਭਰਤ ਦਾ ਰੋਲ ਜਿਹੜਾ ਹੈਗਾ ਔਰ ਰਾਮਚੰਦਰ ਜੀ ਦੇ ਨਾਲ ਜਿਹੜਾ ਹੈਗਾ ਕਰਕੇ ਕੀ ਮਹਿਸੂਸ ਹੋ ਰਿਹਾ ਹੈ?
ਮਤਲਬ ਮਾਣ ਦੀ ਮਹਿਸੂਸ ਹੋ ਰਿਹਾ ਜੀ ਮੈਨੂੰ, ਇਹ ਮੈਂ ਰਾਮਚੰਦਰ ਜੀ ਦਾ ਭਰਾ ਬਣਿਆ।
ਭਰਾ ਬਣਿਆ ਆ, ਠੀਕ ਹੈ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਤੁਹਾਡਾ ਨਾਮ ਕੀ ਆ?
ਮੇਰਾ ਨਾਂ ਕਰਨਵੀਰ ਆ ਜੀ।
ਕਰਨਵੀਰ ਜੀ। ਵੈਸੇ ਤਾਂ ਤੁਹਾਡਾ ਨਾਮ ਹੀ ਕਰਨਵੀਰ ਹੈਗਾ, ਤੇ ਰੋਲ ਕਾਹਦਾ ਕਰ ਰਹੇ ਹੋ?
ਮੈਂ ਸ਼ਤਰੂ ਦਾ ਰੋਲ ਕਰ ਰਿਹਾ।
ਸ਼ਤਰੂਘਨ, ਸ਼ਤਰੂ ਦਾ ਰੋਲ ਕਰ ਰਹੇ ਹੋ, ਸ਼ਤਰੂਘਨ ਦਾ। ਔਰ ਤੁਹਾਨੂੰ ਇਹ ਕੀ ਮਹਿਸੂਸ ਹੋ ਰਿਹਾ ਆ?
ਮੈਨੂੰ ਬਹੁਤ ਅੱਛਾ ਮਹਿਸੂਸ ਹੋ।
ਔਰ ਵਾਕਿਆ ਹੀ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਤੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ। ਇੱਕ ਤੁਹਾਨੂੰ ਸਕਰੀਨ ਦੇ ਉੱਪਰ ਜਿਹੜੀ ਇਸ ਵਕਤ ਅਸੀਂ ਦਿਖਾਵਾਂਗੇ, ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੇ ਸਾਲ ਤੋਂ ਰਾਵਣ ਦਾ ਰੋਲ ਕਰਦੇ ਆ ਰਹੇ ਸੀ। ਔਰ ਵੈਸੇ ਗੱਲ ਕਰਾਵਾਂਗੇ, ਥੋੜਾ ਇੰਤਜ਼ਾਰ ਕਰੋ। ਔਰ ਇੱਥੇ ਪ੍ਰਬੰਧ ਕੀਤੇ ਗਏ ਨੇ ਔਰ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਰਾਮ।
ਜੈ ਸ਼੍ਰੀ ਰਾਮ ਜੀ। ਅੱਛਾ ਭਨੋਟ ਸਾਹਿਬ, ਇੱਕ ਗੱਲ ਮੈਨੂੰ ਦੱਸੋ, ਤੁਹਾਡੇ ਕੋਲ ਇਸ ਵੇਲੇ
ਹਾਂਜੀ,
ਜੋ ਰਾਵਣ ਦਾ ਰੋਲ ਕਰ ਰਹੇ ਸੀ, ਉਹ ਕਿੱਧਰ ਹੈ ਇਸ ਵੇਲੇ, ਇਸ ਵਕਤ?
ਇਹ ਆਪਣੇ ਜੇ ਹਾਂਜੀ ਕੈਂਸ ਸਾਹਿਬ, ਮੈਂ ਨਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਪ੍ਰਧਾਨ ਆ ਜੀ, ਨਹੀਂ ਮੈਂ ਦੱਸਦਾ ਜੀ ਇੱਕ ਮਿੰਟ, ਮੌਜੂਦਾ ਪ੍ਰਧਾਨ ਸਾਡੇ ਕਮਲਜੀਤ ਜੀ ਰਾਣਾ, ਜਿਹੜੇ ਤਕਰੀਬਨ ਚਾਲੀ ਪੰਤਾਲੀ ਸਾਲ ਤੋਂ ਪ੍ਰਭੂ ਰਾਮ ਜੀ ਦੀ ਸੇਵਾ ਕਰ ਰਹੇ ਆ ਰਹੇ ਆ।
ਜੋ ਕਿੰਨੇ ਕਿੰਨੇ ਸਮੇਂ ਤੋਂ ਪਹਿਲਾਂ ਕਰ ਰਹੇ ਸੀ? ਹਾਂਜੀ, ਪ੍ਰਧਾਨ ਕਿੱਧਰ ਹੈ ਜੀ? ਅੱਛਾ ਜੀ, ਕਮਲਜੀਤ ਦੀ ਰਾਣਾ ਜੀ।
ਉਹਨਾਂ ਨੂੰ ਬਚਪਨ ਤੋਂ ਸ਼ੌਂਕ ਸੀ।
ਜੀ ਜੀ
ਉਸ ਤੋਂ ਬਾਅਦ ਉਹਨਾਂ ਨੇ ਇਹ ਦੌਲਤ ਰਾਮ ਜੀ ਸਾਡੇ ਰਾਵਣ ਦਾ ਰੋਲ ਕਰਦੇ ਸੀ, ਉਹਨਾਂ ਦੇ ਕੋਲੋਂ ਉਹਨਾਂ ਨੇ ਗੱਦੀ ਲਈ ਤੇ ਫਿਰ ਰਾਜਾ ਰਾਵਣ ਦਾ ਰੋਲ ਉਹਨਾਂ ਨੇ ਤਕਰੀਬਨ ਪੱਚੀ ਛੱਬੀ ਸਾਲ, ਅਠਾਈ ਸਾਲ ਦੇ ਕਰੀਬ ਕੀਤਾ, ਜੋ ਸਾਡੇ ਰਮਾਇਣ ਦੇ ਵਿੱਚ ਅਹਿਮ ਰੋਲ ਆ ਸਾਡੇ ਦੁਸਹਿਰੇ ਦਾ।
ਜੀ, ਹਾਂ ਹਾਂ, ਕੀਤਾ, ਠੀਕ ਹੈ, ਰਾਵਣ ਦਾ,
ਹੁਣ ਇਸ ਟਾਈਮ ਇਹ ਤਕਰੀਬਨ ਬਾਰਾਂ ਤੇਰਾਂ ਸਾਲ ਤੋਂ ਲਗਾਤਾਰ ਆਪਣੇ ਪ੍ਰਧਾਨ ਦੀ ਸੇਵਾ ਕਰ ਰਹੇ ਨੇ ਤੇ ਪੰਚਾਇਤ ਮੈਂਬਰ ਰਹੇ ਆ ਤਕਰੀਬਨ ਵੀਹ ਪੱਚੀ ਸਾਲ।
ਠੀਕ ਹੈ ਜੀ, ਵੀਹ ਪੱਚੀ ਸਾਲ।
ਹੁਣ ਕੰਟੀਨਿਊਸਲੀ ਜਿਹੜੇ ਸੇਵਾ ਕਰ ਰਹੇ ਨੇ ਉਹ ਬਾਰਾਂ ਤੇਰਾਂ ਸਾਲ ਤੋਂ ਸਾਡੇ ਕਮਲਜੀਤ ਜੀ ਰਾਣਾ ਆ, ਜਿਹੜੇ ਕਿ ਸਾਡੇ ਕੋਲ ਇਸ ਮੌਜੂਦ ਆ।
ਕਮਲਜੀਤ ਜੀ।
ਸਵੇਰ ਤੋਂ ਨੱਠ ਭੱਜ ਦੇ ਵਿੱਚ ਉਹਨਾਂ ਨੇ ਸਵੇਰ ਤੋਂ ਨੱਠ ਭੱਜ ਪਈ ਆ ਉਹਨਾਂ ਨੂੰ ਤੇ ਇਹ ਕਰ ਰਹੇ।
ਲੋ, ਤੁਹਾਡੀ ਹੁਣ ਗੱਲਬਾਤ ਜਿਹੜੀ ਹੈਗੀ ਅਸੀਂ ਕਮਲਜੀਤ ਰਾਣਾ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਹਾਂਜੀ, ਪਹਿਲਾਂ ਤਾਂ ਇਹ ਦੱਸੋ ਜੀ, ਤੁਸੀਂ ਰੋਲ ਜਿਹੜਾ ਕਰਦੇ ਸੀ ਕਿੰਨੇ ਸਮੇਂ ਤੋਂ ਕਰ ਰਹੇ ਸੀ? ਰਾਵਣ ਦਾ ਹੀ ਕਰਦੇ ਸੀ?
ਰਾਵਣ ਦਾ ਜੀ
ਲਓ ਜੀ, ਤੁਹਾਡੇ ਰਾਵਣ, ਜੋ ਰਾਵਣ ਦਾ ਰੋਲ ਅਦਾ ਕਰਦੇ ਆ, ਉਹਨਾਂ ਦੇ ਵੀ ਅਸੀਂ ਗੱਲਬਾਤ ਕਰਾ ਰਹੇ ਆ। ਕਿੰਨੇ ਸਾਲ ਤੋਂ ਕਰ ਰਹੇ ਸੀ?
ਅਠਾਈ ਸਾਲ ਕੀਤਾ ਰਾਵਣ ਦਾ।
ਠੀਕ ਆ ਜੀ। ਔਰ ਆਮ ਪਬਲਿਕ ਨੂੰ ਤੁਸੀਂ ਕੀ ਸੁਨੇਹਾ ਜਾਂ ਮੈਸੇਜ ਜਾਂ ਵਧਾਈ ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ, ਆ ਵੀ ਲੈਣਾ ਕਾਕੇ।
ਹਾਂਜੀ,
ਅਸੀਂ ਤਾਂ ਆਮ ਆਪਣੇ ਜਿੱਦਾਂ ਪੂਰੇ ਇਲਾਕੇ ਨੂੰ, ਪੂਰੇ ਪਿੰਡ ਵਾਲਿਆਂ ਸਾਰਿਆਂ ਨੇ ਇਸ ਗੱਲ ਦੀਆਂ ਵਧਾਈਆਂ ਦਿੰਦੇ ਦੁਸਹਿਰੇ ਦੀਆਂ, ਲੱਖ ਲੱਖ ਵਧਾਈਆਂ ਦਿੰਦੇ ਸਾਰਿਆਂ ਦੇ ਸਹਿਯੋਗ ਨਾਲ, ਐਨ ਆਰ I panchayat, ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਦੁਸਹਿਰਾ ਹਰੇਕ ਸਾਲ ਕਰਾਉਂਦੇ ਹਾਂ ਧੂਮਧਾਮ ਨਾਲ।
ਠੀਕ ਹੈ ਜੀ,
ਅੱਜ ਸੀਤਾ ਸਵੰਬਰ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ।
ਮਨਾ ਰਹੇ।
ਹਾਂਜੀ।
ਅੱਛਾ, ਜਦੋਂ ਰਾਵਣ ਦਾ ਰੋਲ ਕਰਦੇ ਸੀਗੇ, ਜਦੋਂ ਤੁਸੀਂ ਗਰਾਊਂਡ ਦੇ ਵਿੱਚ ਹੁੰਦੇ ਸੀ, ਉਸ ਵਕਤ ਕਿਆ ਕਮਲਜੀਤ ਰਾਣਾ ਹੁੰਦੇ ਸੀ ਜਾਂ ਕਿ ਵਾਕਿਆ ਰਾਵਣ ਦੇ ਰੋਲ ਦੇ ਵਿੱਚ ਖੁੱਭ ਜਾਂਦੇ ਸੀ?
ਨਹੀਂ, ਉਦੋਂ ਰਾਵਣ ਦਾ ਹੀ ਰੋਲ ਕਰਦੇ ਸੀ ਉਦੋਂ।
ਵਾਕਿਆ ਅਸੀਂ ਵੀ ਦੇਖਦੇ ਰਹੇ ਹਾਂ, ਅਸੀਂ ਆਪਣੇ ਬਜ਼ੁਰਗਾਂ ਨਾਲ ਵੀ ਆਉਂਦੇ ਰਹੇ ਹੈਗੇ ਹਾਂ, ਲੇਕਿਨ ਅਸੀਂ ਸੋਚਦੇ ਹੁੰਦੇ ਸੀ ਕਿ ਵਾਕਿਆ ਰਾਵਣ ਇਹੀ ਆ, ਕਿਉਂਕਿ ਛੋਟੇ ਹੁੰਦੇ ਸੀ ਅਸੀਂ, ਬੱਚੇ ਹੁੰਦੇ ਸੀਗੇ, ਸਾਡੇ ਬਜ਼ੁਰਗ ਸਾਡੇ ਤਾਇਆ ਜੀ ਲੈ ਕੇ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ।
ਤੇ ਖੈਰ, ਹੁਣ ਤੁਸੀਂ ਜਿਹੜਾ ਅਸੀਂ ਪੂਰੀ ਦੀ ਪੂਰੀ ਕਵਰ ਜਿਹੜੀ ਆ ਅਸੀਂ ਆਪਣੇ ਚੈਨਲ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਤੁਸੀਂ ਦੇਖ ਪਾ ਰਹੇ ਹੋ ਤਿਆਰੀ ਜਿਹੜੀ ਆ ਉਹ ਪੂਰੀ ਦੀ ਪੂਰੀ ਚੱਲ ਪਈ ਹੈਗੀ ਆ, ਔਰ ਸੀਤਾ ਸਵੰਬਰ ਦਾ ਪੂਰੇ ਦਾ ਪੂਰਾ ਦ੍ਰਿਸ਼ Nawanshahr Doaba YouTube ਚੈਨਲ ਤੇ ਦਿਖਾਇਆ ਜਾਵੇਗਾ। ਔਰ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹੈਗੇ ਆ। ਔਰ ਤੁਹਾਡੀ ਹੁਣ ਇਸ ਵਕਤ ਜਿਹੜੀ ਮੁਲਾਕਾਤ ਹੈਗੀ ਆ, ਜੋ ਤੁਹਾਨੂੰ ਅਸੀਂ ਦਿਖਾਵਾਂਗੇ, ਜਦੋਂ ਦੁਸਹਿਰਾ, ਵੈਸੇ ਅਸੀਂ ਜਦੋਂ ਸੁਰਤ ਸੰਭਾਲੀ ਤਾਂ ਹੋ ਸਕਦਾ ਥੋੜ੍ਹਾ ਬਹੁਤਾ ਉਮਰ ਦਾ ਫਰਕ ਹੋਵੇ, ਲੇਕਿਨ ਅਸੀਂ ਆਉਂਦੇ ਹੁੰਦੇ ਸੀ ਤਾਂ ਉਸ ਵਕਤ ਜਿਹੜਾ ਹੈ ਕਿ ਇੱਕ ਨਾਮ ਬੜਾ ਹਰ ਇੱਕ ਦੀ ਜ਼ੁਬਾਨ ਤੇ ਹੁੰਦਾ ਸੀ, ਉਹ ਹੁੰਦਾ ਸੀ ਜੀ ਬਿੱਟੂ ਸਾਹਿਬ ਦਾ, ਜੀਵਨ ਕੁਮਾਰ ਬਿੱਟੂ। ਹਾਂਜੀ, ਜੈ ਸ਼੍ਰੀ ਰਾਮ ਜੀ। ਕੀ ਕਹਿਣਾ ਚਾਹੋਗੇ ਜੀ?
ਸਾਰਿਆਂ ਨੂੰ ਅਸੀਂ ਅੱਜ ਸੀਤਾ ਸਵੰਬਰ ਆ ਜੀ, ਸਾਡੇ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ।
ਹਾਂਜੀ ਹਾਂਜੀ।
ਅਸੀਂ ਸਾਰੇ ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਸਾਰੇ ਇਲਾਕੇ ਵਾਸੀਆਂ ਨੂੰ, ਸਾਰਿਆਂ ਨੂੰ ਵਧਾਈ ਦਿੰਦੇ, ਬਹੁਤ ਬਹੁਤ ਵਧਾਈ ਦਿੰਦੇ।
ਕਹਿਣ ਦਾ ਮਤਲਬ ਹੈ ਜਿਹੜਾ ਉਸ ਸਮੇਂ ਤੋਂ ਤੁਸੀਂ ਮਤਲਬ ਦੁਸਹਿਰੇ ਦੇ ਵਿੱਚ ਆਪਣਾ ਸਹਿਯੋਗ ਕਰ ਰਹੇ ਸੀ ਜਾਂ ਮਤਲਬ ਤੁਹਾਡਾ ਸ਼ੌਂਕ ਸੀ, ਅੱਜ ਤੱਕ ਉਹ ਕਾਇਮ ਹੈਗਾ ਆ।
ਕਾਇਮ ਹੈ ਜੀ ਬਿਲਕੁਲ, ਅਸੀਂ ਛੋਟੇ ਹੁੰਦੇ ਜੁੜੇ ਹੋਏ ਜੀ,
ਇਹ ਵੀ ਉਸੇ ਟਾਈਮ ਤੋਂ ਜੁੜੇ ਆ ਵੀ ਇਹ ਵੀ ਦੁਸਹਿਰੇ 'ਚ ਜਾਂ ਉਸੇ ਟਾਈਮ ਦੇ ਸਾਡੇ
ਸਾਡੇ ਚੇਅਰਮੈਨ ਆ ਜੀ
ਇਹ ਤੁਹਾਡੇ
ਚੇਅਰਮੈਨ
ਸਾਡੇ ਦੁਸਹਿਰੇ ਦੇ ਇਸ ਵਾਰ ਲਗਾਤਾਰ ਪੰਦਰਾਂ ਸੋਲਾਂ ਸਾਲ ਤੋਂ ਲਗਾਤਾਰ ਚੇਅਰਮੈਨ ਆ।
ਚੇਅਰਮੈਨ ਹੈ ਜੀ। ਤੁਹਾਨੂੰ ਤਾਂ ਅਸੀਂ ਦੱਸਿਆ ਨਾ ਕਿ ਅਸੀਂ ਛੋਟੇ ਜਿਹੇ ਹੁੰਦੇ ਸੀ, ਅਸੀਂ ਤਾਂ ਸ਼ੁਰੂ ਤੋਂ ਦੇਖਦੇ ਆ ਰਹੇ ਹੈਗੇ ਆ ਕਿ ਜੀਵਨ ਕੁਮਾਰ ਜੀ ਬਿੱਟੂ, ਉਸ ਵੇਲੇ ਬਿੱਟੂ ਬਿੱਟੂ ਹੁੰਦੇ ਨਾਮ ਹੁੰਦਾ ਸੀ, ਲੇਕਿਨ ਅੱਜ ਤੱਕ ਜਿਹੜਾ ਹੈ ਇਹਨਾਂ ਦੀ ਜਿਹੜੇ
ਇਹ ਵੀ ਇਹ ਵੀ ਉਸ ਟਾਈਮ ਤੋਂ ਹੀ ਆਪਣੇ ਜਾਦੇ ਅਸੀਂ ਦੁਸਹਿਰੇ ਜੁੜੇ ਇਕੱਠੇ ਆ, ਮੰਨ ਲਓ ਜਾਦੇ ਚਾਲੀ ਪੰਤਾਲੀ ਸਾਲ ਤੋਂ ਇਹ ਵੀ ਜਾਦੇ ਜੁੜੇ ਆ,
ਇਕੱਠੇ ਸਾਰੇ ਇਕੱਠੇ ਆ।
ਜਦ ਦੇ ਸਾਰੇ ਇਕੱਠੇ ਆ।
ਜਾਦੇ ਜੁੜੇ ਆ। ਇਹ ਸਰਪੰਚ ਆਪਣੇ ਪਹਿਲਾਂ ਰਹੇ ਆ, ਫਿਰ ਚੇਅਰਮੈਨ ਪ੍ਰਧਾਨਗੀ ਵੀ ਕੀਤੀ ਆ ਦੁਸਹਿਰੇ ਦੀ, ਇਹਨਾਂ ਨੇ ਪ੍ਰਧਾਨ ਵੀ ਕੀਤੀ ਆ।
ਬਾਕੀ ਇੱਥੇ ਜਿਹੜੀ ਔੜ ਪ੍ਰਧਾਨਗੀ ਵੀ ਕੀਤੀ ਹੈਗੀ ਆ। ਔਰ ਇੱਕ ਗੱਲ ਇੱਥੇ ਦੇਖਣ ਦੀ ਆ, ਜੋ ਦੁਸਹਿਰਾ ਕਮੇਟੀ ਹੈਗੀ ਆ, ਜੋ ਪਹਿਲਾਂ ਤੋਂ ਇੰਨੇ ਸਾਲਾਂ ਤੋਂ ਚੱਲੀ ਆ ਰਹੀ ਸੀ, ਉਹਨਾਂ ਨਾਲ ਹੋਰ ਵੀ ਜੁੜਦੇ ਗਏ ਆ। ਆਪਸੀ ਏਕਤਾ ਦਾ ਜਿਹੜਾ ਪ੍ਰਤੀਕ ਹੈਗਾ ਉਹ ਇਸ ਔੜ ਦੇ ਵਿੱਚ ਦੁਸਹਿਰਾ ਕਮੇਟੀ ਦੇ ਵਿੱਚ ਮਿਲਦਾ ਹੈ। ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਆ ਤੁਸੀਂ ਅੱਜ ਕਿੱਧਰ ਚੱਲੇ ਆ ਜੀ?
ਸੀਤਾ ਦਾ ਵਿਆਹ ਤੇ।
ਅੱਜ ਵਿਆਹ ਤੇ ਚੱਲੇ ਆ ਵੇ? ਸੀਤਾ ਸਵੰਬਰ ਤੇ ਰਾਜੇ ਚੱਲੇ ਆ। ਠੀਕ ਆ ਜੀ। ਸ਼੍ਰੀ ਰਾਮ ਜੀ, ਅੱਜ ਫਿਰ ਕਿੱਧਰ ਜਾ ਰਹੇ ਹੋ ਜੀ? ਤੇ ਅੱਜ ਫਿਰ ਤੁਸੀਂ ਵੀ ਉੱਥੇ ਪਹੁੰਚੋਗੇ? ਠੀਕ ਆ ਜੀ, ਰਾਜੇ ਪਹੁੰਚ ਰਹੇ ਆ। ਸ਼੍ਰੀ ਰਾਮ ਜੀ, ਆ ਰਾਜੇ ਮਹਾਰਾਜ ਕਿੱਧਰ ਜਾ ਰਹੇ ਹੋ ਜੀ? ਬਿਲਕੁਲ ਹੋ ਗਈਆਂ ਨੇ ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਕਵਰੇਜ ਜਿਹੜੀ ਆ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਈ ਜਾਵੇ ਔਰ ਢੋਲ ਧਮੱਕੇ ਦੇ ਨਾਲ ਜਿਹੜਾ ਆ ਔਰ ਪੂਰੇ ਪਿੰਡ ਦੀ ਪਰਿਕਰਮਾ ਕੀਤੀ ਜਾਏਗੀ। ਤੁਸੀਂ ਦੇਖ ਪਾ ਰਹੇ ਹੋ ਸੀਤਾ ਸਵੰਬਰ ਦੀ ਜਿਹੜੀ ਤਿਆਰੀਆਂ ਹੈਗੀਆਂ ਹੋ ਚੁੱਕੀਆਂ ਨੇ, ਪੂਰੇ ਪਿੰਡ ਦੀ ਪਰਿਕਰਮਾ ਕੀਤੀ ਜਾਏ। ਇੱਕ ਸੌ ਬਾਨਵੇਂਵਾਂ ਵਿਸ਼ਾਲ ਦੁਸਹਿਰਾ, ਮਿਤੀ ਸਤਾਈ ਸਤੰਬਰ, ਸੀਤਾ ਸਵੰਬਰ ਰਾਮ ਵਿਆਹ, ਸ਼ਾਮ ਪੰਜ ਵਜੇ ਬਾਬਾ ਧਰਮਗੀਰ ਮੰਦਰ ਤੋਂ ਬੈਂਡ ਬਾਜਿਆਂ ਦੇ ਨਾਲ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।